ਕਿ ਸਾਡੀ ਕਲੀ ਕਰਾਈ ਫਿੱਕੀ ਪੈ ਗਈ, ਪਰ ਸਿਆਸਤਦਾਨਾਂ ਦੇ ਹੱਥਾਂ 'ਚ ਨੇ ਜੋਟੇ ਦੋਸਤੋ। ਆ ਮੀਂਹ ਨੇ, ਆ ਜਿਹੜਾ ਪੈ ਰਿਹਾ ਮੀਂਹ ਆ, ਇਹਨੇ ਪ੍ਰਸ਼ਾਸਨ ਦੀ ਪੋਲ ਖੋਲ ਦਿੱਤੀ ਹੈ ਤੇ ਸਿਆਸਤਦਾਨਾਂ ਦੇ ਚਿਹਰੇ ਤੋਂ ਲਾਹ ਦਿੱਤੇ ਆ ਮਖੌਟੇ ਦੋਸਤੋ, ਸਿਆਸਤਦਾਨਾਂ ਦੇ ਚਿਹਰੇ ਤੋਂ ਲਾਹ ਦਿੱਤੇ ਆ ਮਖੌਟੇ ਦੋਸਤੋ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਰਾਹੋਂ ਰੋਡ ਤੇ ਨਿਊ ਆਦਰਸ਼ ਨਗਰ ਦੇ ਬਾਹਰ ਮੌਜੂਦ ਹਾਂ ਔਰ ਬਿਲਕੁਲ ਮੇਰੇ ਸਾਹਮਣੇ B L M girls college ਹੈ ਔਰ ਨਾਲ ਹੀ W L R S senior secondary school ਹੈ, ਨਿਊ ਆਦਰਸ਼ ਨਗਰ ਹੈ ਔਰ ਇਹਦੇ ਵਿੱਚ ਨਵਾਂ ਕੋਈ ਨਹੀਂ ਹੈ, ਨਵਾਂ ਕੁਝ ਵੀ ਨਹੀਂ ਹੈ। ਆਦਰਸ਼ ਨਾ ਹੀ ਸਿਆਸਤਦਾਨਾਂ ਦੇ ਚੰਗੇ ਕਿਤੇ ਨਜ਼ਰ ਆ ਰਹੇ ਆ। ਜੇ ਨਵਾਂ ਹੈ ਤਾਂ ਨਵਾਂ ਇਹ ਹੈ ਕਿ ਸਕੂਲ ਅੰਦਰ ਦਾਖਲ ਹੋਣ ਵਾਲੇ ਬੱਚੇ, ਕਾਲਜ ਅੰਦਰ ਦਾਖਲ ਹੋਣ ਵਾਲੇ ਬੱਚੇ ਜਿਹੜੇ ਆ, ਉਹ ਬੂਟ ਖੋਲ ਕੇ ਚੱਪਲਾਂ ਪਾ ਕੇ ਆਉਂਦੇ ਆ ਤਾਂ ਕਿ ਜਿਹੜੇ ਬੂਟ ਕਿਤੇ ਗਿੱਲੇ ਨਾ ਹੋ ਜਾਣ, ਜਰਾਬਾਂ ਗਿੱਲੀਆਂ ਨਾ ਹੋ ਜਾਣ, ਚੱਪਲਾਂ ਤਾਂ ਹੱਥ 'ਚ ਫੜੀਆਂ ਜਾ ਸਕਦੀਆਂ ਨੇ। ਇਹ ਨਿਊ ਆ। ਬਾਕੀ ਪਾਣੀ ਤੁਸੀਂ ਇਹ ਦੇਖੋ ਨਿਊ ਆਦਰਸ਼ ਨਗਰ ਵਿੱਚ ਕਿੰਨਾ ਖੜਾ ਹੈ ਔਰ ਇਹ ਜਿਹੜਾ ਅੱਗੇ ਨਿਊ ਆਦਰਸ਼ ਨਗਰ ਜਾ ਕੇ ਜਿਹੜੀ ਗਲੀ ਨਿਕਲਦੀ ਹੈ, ਉਹ ਭਗਤ ਜੀ ਫਾਸਟ ਫੂਡ ਦੇ ਕੋਲ ਜਾ ਕੇ ਨਿਕਲਦੀ ਹੈ, ਜਿਸ ਦੀ ਕਿ ਵੀਡੀਓ ਆਪਾਂ ਪਹਿਲਾਂ ਵੀ ਬਣਾ ਚੁੱਕੇ ਆ। Connectivity, ਇਹ ਜਿਹੜਾ ਅੰਦਰ ਮੁਹੱਲਾ ਜਿਹੜਾ ਵਾਰਡ ਹੈ, ਕਿਉਂਕਿ ਅੱਗੇ ਰੈੱਡ ਰੋਜ਼ ਸਕੂਲ ਆਉਂਦਾ, ਉਸ ਤੋਂ ਅੱਗੇ ਜਾ ਕੇ ਗਲੀ ਜਿਹੜੀ ਹੈ ਭਗਤ ਜੀ ਫਾਸਟ ਫੂਡ ਮੋਹਰੇ ਨਿਕਲਦੀ, ਉਹ ਵੀ ਪੱਟੀ ਹੋਈ ਹੈ। ਹਾਲਾਤ ਇਹ ਹੈ ਕਿ ਜਿਹੜਾ ਇਹ ਮੁਹੱਲਾ, ਇਹਦੀ Connectivity ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ, ਕਿਉਂਕਿ ਜਿੱਦਾਂ ਹੁਣ ਇਹਨਾਂ ਨੇ ਜਾਣਾ, ਤੁਸੀਂ ਦੇਖੋ ਪਾਣੀ ਹੈ, ਤਾਂ ਜੇ ਕਿਸੇ ਬਜ਼ੁਰਗ ਨੇ ਆਉਣਾ, ਬੱਚੇ ਨੇ ਆਉਣਾ, ਕਿੰਨੀ ਦਿੱਕਤ ਹੁੰਦੀ ਹੈ। ਇਹ ਗਲੀ ਜਾ ਕੇ ਭਗਤ ਜੀ ਫਾਸਟ ਫੂਡ ਮੂਹਰੇ ਖੁੱਲਦੀ ਹੈ, ਮਤਲਬ ਰੇਲਵੇ ਰੋਡ ਨਾਲ ਜੁੜਦੀ ਹੈ। ਰੇਲਵੇ ਰੋਡ ਦੇ ਹਾਲਾਤ ਤੁਹਾਨੂੰ ਪਤਾ ਆ। ਆਹ ਗਲੀ ਦੀ Connectivity ਇੱਕ ਤਰ੍ਹਾਂ ਦੀ ਖਤਮ ਹੋ ਚੁੱਕੀ ਹੈ। ਸਾਡੇ ਨਾਲ ਨਰਿੰਦਰ ਜੀ ਮੌਜੂਦ ਨੇ ਔਰ ਸੀਨੀਅਰ ਨੇ, ਪੂਰਾ ਤਜਰਬਾ ਹੈ। ਨਰਿੰਦਰ ਜੀ, ਕੀ ਇਹ ਇਹਦੇ ਤੇ ਚਾਨਣਾ ਹੋਰ ਪਾਉਂਗੇ ਜੀ?
ਚਾਨਣਾ ਪਾਉਣ ਵਾਲੀ ਤਾਂ ਇਹਦੇ ਵਿੱਚ ਕੋਈ ਗੱਲ ਹੀ ਖਾਸ ਰਹਿ ਜਾਂਦੀ ਆ, ਸਭ ਕੁਝ ਹਕੀਕਤ ਹੈ ਸਾਹਮਣੇ ਆ।
ਜੀ
ਕਈ ਸਮੇਂ ਤੋਂ ਅਸੀਂ ਕਾਫੀ ਸਾਲਾਂ ਤੋਂ ਇਹ ਚੀਜ਼ ਦੇਖਦੇ ਆ ਰਹੇ ਆ, ਪਰ ਕਿਸੇ ਵੀ ਪ੍ਰਸ਼ਾਸਨਿਕ ਤੌਰ ਦੇ ਉੱਤੇ ਕਿਸੇ ਦਾ ਕੋਈ ਆਪਣੇ ਆਪ ਦਾ ਕੋਈ ਨਿੱਜੀ ਫਰਜ਼ ਨਹੀਂ ਸਮਝਦਾ ਹੈਗਾ ਕਿ ਇਹ ਚੀਜ਼ਾਂ ਸੁਧਾਰੀਆਂ ਜਾ ਸਕਣ। ਸਭ ਤੋਂ ਵੱਡੀ ਗੱਲ ਇਹ ਮੈਂ ਇਹ ਚੀਜ਼ ਮਹਿਸੂਸ ਕਰਦਾ ਕਿ ਇੱਥੇ ਦੇਖੋ ਕਾਲਜ ਹੈ, ਲੜਕੀਆਂ ਦਾ ਕਾਲਜ ਹੈ ਤੇ W L Arya senior secondary school ਹੈ, ਉਹਦੇ ਵਿੱਚ ਕਿੰਨੇ ਬੱਚੇ ਪੜ੍ਹਦੇ ਆ, ਕਿਹਨਾਂ ਹਾਲਾਤਾਂ ਦੇ ਵਿੱਚ, ਇਹੋ ਜਿਹੇ ਮੌਸਮ ਦੇ ਵਿੱਚ।
ਅੱਛਾ, ਅਧਿਆਪਕਾਂ ਨੇ ਵੀ ਕਿਵੇਂ ਹੋਣਾ ਜੀ?
ਹਾਂਜੀ ਹਾਂਜੀ, ਅਧਿਆਪਕਾਂ ਨੇ ਵੀ ਇੱਥੋਂ ਹੀ ਲੰਘਣਾ ਹੁੰਦਾ। ਬਾਕੀ ਮੁਹੱਲਾ ਵਾਸੀ, ਹੁਣ ਜੇ ਤੁਸੀਂ ਇਹ ਸੜਕ ਦੇ ਹਾਲਾਤ ਦੇ ਹਿਸਾਬ ਨਾਲ ਦੇਖੋ ਤਾਂ ਅੱਜ ਮੁਹੱਲਾ ਪਰਲੇ ਪਾਸੇ ਰੇਲਵਾ ਰੋਡ ਦਾ ਹਾਲ ਤੁਸੀਂ ਚੰਗੀ ਤਰ੍ਹਾਂ ਜਾਣਦੇ ਆ, ਇਹ ਗਲੀ ਨਿਕਲਦੀ ਆ ਉੱਧਰ ਜਾ ਕੇ ਇੱਧਰੋਂ ਵੀ Connectivity ਖਤਮ।
ਇਹ ਉੱਧਰ ਜਾ ਕੇ ਗਲੀ ਨਿਕਲਦੀ ਆ, ਉਹ Connectivity ਖਤਮ, ਇੱਧਰ ਵੀ ਖਤਮ,
ਇੱਕ ਤਰ੍ਹਾਂ ਦਾ ਇਹ ਮੁਹੱਲਾ ਆਪਣੇ ਆਪ ਦੇ ਵਿੱਚ ਸ਼ਹਿਰ ਨਾਲੋਂ ਕੱਟ ਜਿਹਾ ਹੋਇਆ ਹੈ, ਅਲੱਗ ਹੋ ਗਿਆ ਇਹ ਸ਼ਹਿਰ ਦੇ ਵਿੱਚੋਂ।
ਇਹ ਮਹੱਲਾ ਸ਼ਹਿਰ ਤੋਂ ਅਲੱਗ ਹੋ ਗਿਆ। ਹਾਂ,
ਠੀਕ ਹੈ, ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡਾ ਇਹ ਨਵਾਂ ਸ਼ਹਿਰ ਵੀ ਨਵਾਂ ਨਹੀਂ ਲੱਗਦਾ ਤੇ ਨਿਊ ਆਦਰਸ਼ ਨਗਰ ਵੀ ਨਿਊ ਆਦਰਸ਼ ਨਹੀਂ ਲੱਗ ਰਿਹਾ।
ਮੈਂ ਕਹਿੰਦਾ ਨਵਾਂ ਤੇ ਇਹੀ ਹੈ ਕਿ ਬੱਚੇ ਹੱਥ 'ਚ ਚੱਪਲਾਂ ਫੜ ਕੇ ਜਾਂਦੇ ਆ, ਬਸ ਇਹ ਨਵਾਂ।
ਬਸ ਇਹ ਚੀਜ਼ ਇਹ ਚੀਜ਼ ਨਵੀਂ ਹੈਗੀ ਆ। ਇਹਦੇ ਵਿੱਚ ਕਈ ਦੌਰ ਆਪਣੇ ਲੈਵਲ ਦੇ ਉੱਤੇ ਅਸੀਂ ਕੰਟੈਕਟ ਵੀ ਕਰ ਚੁੱਕੇ ਹਾਂ ਇਹਨਾਂ ਨੂੰ, ਐਮਸੀ ਵਗੈਰਾ ਨੂੰ ਦੇਖਦੇ ਆ, ਕਰਦੇ ਆ, ਕਿਉਂਕਿ ਸਿਆਸਤਦਾਨਾਂ ਦੇ ਘੜੇ ਘੜਾਏ ਆਵਾਜ਼ ਹੁੰਦੀ ਆ, ਲੇਕਿਨ ਹੁਣ ਪਬਲਿਕ ਵੀ ਇਹ 'ਚ ਕੀ ਕਰ ਸਕਦੀ ਆ ਕਿ ਕਿਹੜਾ ਬੰਦਾ ਇੱਥੇ ਉੱਤੇ ਕੋਈ ਇਕੱਲਾ ਤਾਂ ਬੰਦਾ ਕੋਈ ਸਹਿਨ ਨਹੀਂ ਕਰ ਸਕਦਾ।
ਪਿੱਛੇ ਜੇ ਤਾਂ ਇਹਨਾਂ ਨੇ ਗੱਡੀਆਂ ਬੜੀਆਂ, ਮੈਨੂੰ ਕਿਉਂਕਿ ਪਤਾ ਲੱਗਾ ਕਹਿੰਦੇ ਸੀਵਰੇਜ ਦਾ ਪਾਣੀ ਜ਼ਿਆਦਾ ਹੈ।
ਇਹ ਪਾਣੀ ਜ਼ਿਆਦਾਤਰ ਸੀਵਰੇਜ ਦਾ ਆ, ਕਿਉਂਕਿ ਅੱਗੇ ਆਮ ਤੌਰ ਤੇ ਹਮੇਸ਼ਾ ਇਹ ਹੁੰਦਾ ਕਿ ਜਦੋਂ ਬਾਰਿਸ਼ ਵਗੈਰਾ ਪੈਂਦੀ ਆ, ਦੇਖਦੇ ਘੰਟਾ ਦੋ ਘੰਟੇ ਬਾਅਦ ਇਹ ਪਾਣੀ ਨਿਕਲ ਜਾਂਦਾ, ਜਿਸ ਤਰ੍ਹਾਂ ਕੋਠੀ ਰੋਡ ਵਗੈਰਾ ਦਾ ਨਿਕਲ ਜਾਂਦਾ।
ਅੱਛਾ, ਘੰਟਾ ਖੜਦਾ ਹੈ,
ਉਹ ਘੰਟਾ ਦੋ ਘੰਟੇ ਦਾ ਮਾਮੂਲੀ ਗੱਲ ਆ। ਜੇ ਜਿਹੋ ਜਿਹਾ ਕੱਲ੍ਹ ਬਾਰਿਸ਼ ਹੋਈ ਸੀ, ਉਹਦੇ ਇਹੋ ਜਿਹਾ ਤਾਂ ਪਾਣੀ ਘੰਟਾ ਦੋ ਘੰਟੇ ਤਾਂ ਇੱਥੇ ਮਾਮੂਲੀ ਗੱਲ ਖੜਨਾ ਹੈ, ਬਟ ਆਹ ਤਾਂ ਚਾਰ ਪੰਜ ਦਿਨ ਤੋਂ ਲਗਾਤਾਰ ਇੱਦਾਂ ਹੀ ਖੜਾ ਹੈ ਪਾਣੀ।
ਖੜਦਾ ਹੀ ਹੈ। ਅੱਛਾ, ਚਾਰ ਪੰਜ ਦਿਨ ਤੋਂ ਖੜਾ ਹੈ।
ਬਿਲਕੁਲ ਬਿਲਕੁਲ, ਚਾਰ ਪੰਜ ਦਿਨ ਤੋਂ ਪਾਣੀ ਇੱਦਾਂ ਹੀ ਖੜਾ ਆ। ਮਸ਼ੀਨਾਂ ਆ, ਗੱਡੀ ਹੁਣ ਸਵੇਰੇ ਵੀ ਦੇਖੀ ਸੀ, ਦਸ ਮਿੰਟ ਪਹਿਲਾਂ ਵੀ ਇੱਧਰ ਨੂੰ ਲੰਘਦੇ ਦੇਖੀ ਸੀ, ਪਰ ਪਤਾ ਨਹੀਂ ਉਹ ਗੱਡੀ ਕਿੱਥੇ ਕਿੱਥੇ ਘੁੰਮਦੀ ਆ।
ਦੇਖੋ ਹੁਣ ਹਰ ਬੱਚੇ ਕੋਲ ਵਹੀਕਲ ਤਾਂ ਹੈ ਨਹੀਂ, ਬੱਚੇ ਜ਼ਿਆਦਾਤਰ ਤੁਰ ਕੇ ਆਉਂਦੇ ਆ।
ਨਹੀਂ ਜੀ,
ਅੱਸੀ ਪਰਸੈਂਟ ਜਿਹੜੇ ਬੱਚੇ ਆ, ਅੱਸੀ ਪ੍ਰਤੀਸ਼ਤ ਜਿਹੜੇ ਬੱਚੇ ਆ ਉਹ ਤੁਰ ਕੇ ਸਕੂਲ ਤੇ ਕਾਲਜ ਅੰਦਰ ਦਾਖਲ ਹੁੰਦੇ ਆ।
ਬਿਲਕੁਲ।
ਉਹਨਾਂ ਨੂੰ ਕਿੰਨੀ ਤਕਲੀਫ ਆਉਂਦੀ ਹੈ, ਕਿਉਂਕਿ ਦੇਖੋ ਬੱਚੇ ਦੇ ਕੱਪੜੇ ਗਿੱਲੇ ਹੋ ਗਏ, ਜੇ ਜੁੱਤੀਆਂ ਗਿੱਲੀਆਂ ਹੋ ਗਈਆਂ, ਸਾਰੇ ਦਿਨ ਬਹਿਣਾ ਕਿੱਦਾਂ ਸਕੂਲ ਕਾਲਜ?
ਦੇਖੋ, ਜੇ ਸਾਫ਼ ਪਾਣੀ ਦੇ ਵਿੱਚੋਂ ਵੀ ਲੰਘਣਾ ਪੈ ਜਾਵੇ ਤਾਂ ਵੀ ਬੱਚਾ ਕਿਸੇ ਹੱਦ ਤੱਕ ਸਹਿਨ ਕਰ ਸਕਦਾ।
ਹਾਂ,
ਇਹਦੇ ਵਿੱਚ ਜਿਹੜਾ ਨਾਲੀ ਦਾ ਪਾਣੀ ਮਿਕਸ ਹੋਇਆ ਪਿਆ, ਸੀਵਰੇਜ ਦਾ ਪਾਣੀ ਮਿਕਸ ਹੋਇਆ ਪਿਆ, ਬੱਚਾ ਕਿਸ ਤਰ੍ਹਾਂ ਸਕੂਲ ਦੇ ਵਿੱਚ ਅਟੈਂਡ ਕਰੂਗਾ?
ਬਿਮਾਰੀ ਦਾ ਖਤਰਾ ਵੀ ਹੈ।
ਫਿਰ ਬਿਮਾਰੀ ਦਾ ਖਤਰਾ ਹੈ। ਚੌਵੀ ਘੰਟੇ ਮੁਹੱਲਾ ਵਾਸੀਆਂ ਲਈ ਇੱਥੋਂ ਹੀ ਲੰਘਣਾ ਪੈਣਾ ਸਾਨੂੰ, ਹਰ ਹਾਲਤ ਮਜਬੂਰੀ ਆ।
ਅੱਛਾ, ਇੱਕ ਗੱਲ ਮੈਨੂੰ ਹੋਰ ਪਤਾ ਲੱਗੀ ਸੀ, ਕਹਿੰਦੇ ਕਿ ਅੱਜ ਪ੍ਰਭਾਤ ਫੇਰੀ ਵੀ ਸੀਗੀ, ਕੱਢਣੀ ਨਹੀਂ ਕੱਢ ਸਕੇ।
ਪ੍ਰਭਾਤ ਫੇਰੀ ਨਹੀਂ ਹੋ ਸਕੀ ਇੱਧਰ, ਨਹੀਂ ਹੋ ਸਕੀ ਇੱਧਰ, ਪ੍ਰਭਾਤ ਫੇਰੀ ਨਹੀਂ ਆਈ ਹੈ, ਕਿਉਂਕਿ ਪਾਣੀ ਦੇ ਹਾਲਾਤ ਵਿੱਚ ਲੰਘਣਾ ਕਿਸ ਤਰ੍ਹਾਂ ਸੀ ਇੱਧਰੋਂ। ਸਵੇਰੇ ਕੋਈ ਪ੍ਰਭਾਤ ਫੇਰੀ ਨਹੀਂ ਇੱਧਰ ਆਈ।
ਮਤਲਬ ਆਪਣੇ ਵੱਲੋਂ ਤੁਹਾਡੇ ਵੱਲੋਂ ਉਪਰਾਲਾ ਸੀਗਾ ਮਹੱਲਾ ਨਿਵਾਸੀਆਂ ਵੱਲੋਂ, ਪਰ ਪਾਣੀ ਖੜਾ ਹੋਣ ਕਰਕੇ ਪ੍ਰਭਾਤ ਫੇਰੀ ਨਹੀਂ ਕੱਢ ਸਕੇ।
ਬਿਲਕੁਲ ਬਿਲਕੁਲ, ਹਾਂਜੀ, ਨਹੀਂ ਨਿਕਲ ਸਕੀ ਇੱਧਰੋਂ। ਹਾਂਜੀ, ਬਸ ਬਿਲਕੁਲ।
ਤੇ ਮੁਸ਼ਕਿਲਾਂ ਫਿਰ ਸਾਰਿਆਂ ਨੂੰ ਹੀ ਆ, ਤੁਹਾਨੂੰ ਇਕੱਲੇ ਨੂੰ ਤਾਂ ਹੈ ਨਹੀਂ।
ਨਾ ਨਾ, ਕੱਲਿਆਂ ਦੀ ਥੋੜੀ ਗੱਲ ਹੈ, ਇਹ ਤਾਂ ਸਾਰਿਆਂ ਦੀ ਗੱਲ ਹੈ। ਮੈਂ ਤਾਂ ਕਹਿੰਦਾ ਹੁਣ ਤੁਸੀਂ ਸਕੂਲ ਦੇ ਓਪਨਿੰਗ ਵੇਲੇ ਆ ਕੇ ਦੇਖਦੇ ਜਾਂ ਸਕੂਲ ਦੀ ਛੁੱਟੀ ਵੇਲੇ ਆ ਕੇ ਵਿਜ਼ਿਟ ਕਰਕੇ ਦੇਖਿਓ ਤੇ ਬੱਚਿਆਂ ਦੇ ਹਾਲਾਤ ਕੀ ਹੋਣਗੇ ਉਸ ਵੇਲੇ।
ਛੁੱਟੀ ਕਿੰਨੇ ਵਜੇ ਹੋਣੀ ਹੈ ਜੀ?
ਛੁੱਟੀ ਦੋ ਵਜੇ ਹੁੰਦੀ ਆ, ਤੁਸੀਂ ਦੋ ਵਜੇ ਇੱਕ ਵਾਰੀ ਆਓ, ਦੇਖੋ ਆ ਕੇ ਹਾਲਾਤ ਉਸ ਵੇਲੇ ਕਿਹੋ ਜਿਹੇ ਹਾਲਾਤ ਬਣਦੇ ਇੱਥੇ। ਤਾਂ ਮੈਂ ਤਾਂ ਕਹਿੰਦਾ ਚਲੋ ਜੇ ਸੜਕ ਨੀਵੀਂ ਆ, ਇਹਨੂੰ ਉੱਚੀ ਕਰਨ ਨੂੰ ਟਾਈਮ ਲੱਗਦਾ, ਬਟ ਆਪਾਂ ਸੀਵਰੇਜ ਦੀ ਸਫਾਈ ਤਾਂ ਕਰਵਾ ਸਕਦੇ ਹਾਂ। ਜਿਹੜੀਆਂ ਕਰੋੜਾਂ ਦੀਆਂ ਮਸ਼ੀਨਾਂ ਸਾਡੇ ਕੋਲ ਆਈਆਂ ਪਈਆਂ, ਉਹਨੂੰ ਯੂਟੀਲਾਈਜ਼ ਕੀਤਾ ਜਾ ਸਕਦਾ।
ਢਾਈ ਕਰੋੜ ਦੀਆਂ ਕਹਿੰਦੇ ਮਸ਼ੀਨਾਂ ਆਈਆਂ, ਤੇ ਮੇਰੇ ਖਿਆਲ ਮਿਊਜ਼ੀਅਮ 'ਚ ਰੱਖਣੀਆਂ।
ਪਤਾ ਨਹੀਂ ਕਿੰਨੇ ਦੀਆਂ ਆਈਆਂ, ਪ੍ਰਸ਼ਾਸਨ ਜਾਣਦਾ ਜਾਂ
ਅੱਜ ਤੋਂ ਪੱਚੀ ਤੀਹ ਸਾਲ ਬਾਅਦ ਜਿਹੜਾ ਨਵਾਂ ਯੂਥ ਆਊਗਾ ਉਹਨੂੰ ਦੱਸੂਗਾ ਕਿ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਇਹ ਢਾਈ ਕਰੋੜ ਦੀਆਂ ਮਸ਼ੀਨਾਂ ਲਿਆਂਦੀਆਂ ਸੀਗੀਆਂ।
ਦੇਖੋ, ਕੋਈ ਵੀ ਚੀਜ਼ ਹੈ, ਠੀਕ ਹੈ, ਮੰਨਿਆ ਪ੍ਰਸ਼ਾਸਨ ਸਹਿਯੋਗ ਕਰ ਰਿਹਾ, ਆਪਣੇ ਤੌਰ ਦੇ ਉੱਤੇ ਉਹ ਲੈ ਕੇ ਆ ਰਿਹਾ, ਪਰ ਉਹ ਪਬਲਿਕ ਨੂੰ ਉਹਦਾ ਫਾਇਦਾ ਤਾਂ ਮਿਲਦਾ ਜੇ ਉਹ ਜ਼ਰੂਰਤ ਵੇਲੇ ਉਹਨਾਂ ਦੀ ਵਰਤੋਂ ਕੀਤੀ ਜਾਵੇ।
ਅਜੇ ਚੀਜ਼ ਵਰਤਣੀ ਨਹੀਂ, ਫਿਰ ਲਾਭ ਕੀ ਆ ਜੀ?
ਜੇ ਚੀਜ਼ ਵਰਤਣੀ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ। ਉਹ ਤਾਂ ਫਿਰ ਜੇ ਇਹ ਪੈਸੇ ਖਰਚ ਕੀਤੇ, ਪਬਲਿਕ ਦਾ ਹੀ ਪੈਸਾ ਤਾਂ ਖਰਚ ਹੋ ਰਿਹਾ ਵੇ। ਜੇ ਸਰਕਾਰ ਵੀ ਦਿੰਦੀ ਹੈ, ਸਰਕਾਰ ਕੋਲ ਵੀ ਤਾਂ ਪਬਲਿਕ ਦਾ ਹੀ ਪੈਸਾ ਜਾ ਰਿਹਾ, ਠੀਕ ਹੈ।
ਆਬਵੀਅਸਲੀ
ਤੇ ਸਹੂਲਤ ਦੇ ਨਾਂ ਤੇ ਤਾਂ ਐਵੇਂ ਬਸ ਉਹ ਖਾਨਾ ਪੂਰਤੀ ਕਹਿ ਸਕਦੇ ਕਹਿ ਸਕਦੇ ਹਾਂ, ਲਾਰੇ ਹੀ ਲਾਰੇ ਆ, ਬਾਕੀ ਤਾਂ ਸਭ ਹੁਣ
ਖਾਨਾ ਪੂਰਤੀ ਲਾਰੇ ਲਾਰੇ ਆ, ਲਾਰੇ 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 ਤੇਰੇ ਹੋਰ ਪੱਲੇ ਕੀ ਸਰਕਾਰੇ, ਕਾਹਦੀ ਲਾਜ ਕਾਹਦੀ ਸ਼ਰਮ, ਬਸ ਜਿਵੇਂ ਹੋ ਰਹੀ ਆ ਗਰਮ।
ਬਸ ਬਸ ਜਿੱਦਾਂ ਮਰਜ਼ੀ ਸਮਝ ਲਓ ਜੀ ਹੁਣ।
ਚਲੋ ਕੋਈ ਦੋ ਵਜੇ ਦੇਖਦੇ ਆ ਕੀ ਬਣਦਾ।
ਹਾਂ, ਦੋ ਵਜੇ ਜ਼ਰੂਰ ਤੁਸੀਂ, ਮੈਂ ਬੇਨਤੀ ਕਰਾਂਗਾ ਕਿ ਤੁਸੀਂ ਆ ਕੇ ਦੇਖਿਓ ਹਾਲਾਤ ਇੱਥੇ ਬੱਚਿਆਂ ਦੇ, ਤੇ ਤੁਹਾਡੇ ਸਾਹਮਣੇ ਹੋਏਗਾ ਸਾਰਾ ਕੁਝ।
ਜੀ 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 ਨਰਿੰਦਰ ਜੀ, ਬਹੁਤ ਸ਼ੁਕਰੀਆ।
ਠੀਕ ਹੈ ਜੀ, ਚਲੋ thank you ਜੀ।
ਔਰ ਨਰਿੰਦਰ ਜੀ ਹਮੇਸ਼ਾ ਸ਼- ਮਤਲਬ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਦੇ ਆ, ਸ਼ਹਿਰ ਦੇ ਸ਼ੁਭ ਚਿੰਤਕ ਹੈ, ਹਮੇਸ਼ਾ ਹੀ ਮਿਲ ਕੇ ਚੰਗਾ ਲੱਗਦਾ। ਸ਼ੁਕਰੀਆ।
ਬਿਲਕੁਲ ਜੀ, ਅਸੀਂ ਤਾਂ ਦੇਖੋ ਜੇ ਪ੍ਰਸ਼ਾਸਨ ਨੂੰ ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਹਰ ਵੇਲੇ ਤਿਆਰ ਹਾਂ। ਪਬਲਿਕ ਦੇ ਤੌਰ ਤੇ ਜਿਹੜੀ ਚੀਜ਼ ਚਾਹੀਦੀ ਹੈ ਮਹੱਲਾ ਵਾਸੀ ਪ੍ਰੋਵਾਈਡ ਕਰ ਸਕਦੇ ਆ, ਪਰ ਹੁਣ ਸਾਧਨ ਤਾਂ ਪ੍ਰਸ਼ਾਸਨ ਦੇ ਕੋਲ ਹੈ, ਠੀਕ ਹੈ ਨਾ?
ਆਬਵੀਅਸਲੀ।
ਉਹ ਤਾਂ ਸਾਧਨ ਤਾਂ ਹੁਣ ਉਹਨਾਂ ਨੇ ਯੂਜ਼ ਕਰਨੇ ਆ ਨਾ।
ਜੀ ਜੀ।
ਸੋ ਅਸੀਂ ਬੇਨਤੀ ਕਰਾਂਗੇ ਤੁਹਾਡੇ ਚੈਨਲ ਦੇ ਰਾਹੀਂ ਕਿ ਜੇ ਜਿੱਥੇ ਪ੍ਰਸ਼ਾਸਨ ਨੂੰ ਸਾਡੀ ਸਹਿਯੋਗ ਦੀ ਲੋੜ ਆ, ਅਸੀਂ ਸਹਿਯੋਗ ਦੇਣ ਲਈ ਤਿਆਰ ਆ, ਬਟ ਇਹ ਸਮੱਸਿਆ ਜਿਹੜੀ ਹੈਗੀ ਆ ਇਹਨੂੰ ਜ਼ਰੂਰ ਹੱਲ ਕੀਤਾ ਜਾਵੇ।
ਚਲੋ ਰਹਿ ਗਏ ਦੋ ਘੰਟੇ, ਆਪਾਂ ਫਿਰ ਮਿਲਦੇ ਹਾਂ ਜੀ।
ਜ਼ਰੂਰ ਜੀ, ਜ਼ਰੂਰ।
ਠੀਕ ਠੀਕ ਹੈ sir, thank thank.